ਮਾਨਸਾ ਦੀ ਕਚਹਿਰੀ ਵਿੱਚ ਇਹ ਵਕੀਲਾਂ ਦੀ ਭੀੜ ਕਿਸੇ ਖਾਸ ਮਕਸਦ ਲਈ ਇਕੱਠੀ ਹੋਈ ਹੈ। ਉਂਝ ਤਾਂ ਲੋਕਾਂ ਨੂੰ ਇਨਸਾਫ ਦਿਵਾਉਣ ਲਈ ਵਕੀਲ ਅਦਾਲਤ ਦੇ ਅੰਦਰ ਇੱਕ ਦੂਜੇ ਦੇ ਵਿਰੋਧੀ ਹੁੰਦੇ ਨੇ, ਪਰ ਅੱਜ ਅਦਾਲਤ ਦੇ ਬਾਹਰ ਸਾਰੇ ਵਕੀਲਾਂ ਨੂੰ ਉਸ ਸਮੇਂ ਜਿਗਰੀ ਯਾਰਾਂ ਵਾਂਗੂ ਇੱਕਦਮ ਇਕੱਠੇ ਹੋਣਾ ਪਿਆ, ਜਦੋਂ ਇੱਕ ਤੱਤੇ ਦਿਮਾਗ ਦਾ ਮੁੰਡਾ ਇਸ ਕਚਹਿਰੀ ਵਿੱਚ ਆ ਵੜਿਆ, ਜਿਸ ਦੀ ਕਿਸੇ ਗੱਲ ਨੂੰ ਲੈ ਕੇ ਵਕੀਲ ਅਮਰਿੰਦਰ ਸਿੰਘ ਮਾਨ ਹੋਰਾਂ ਨਾਲ ਤੂੰ ਤੂੰ ਮੈਂ ਮੈਂ ਹੋ ਗਈ। ਐਨੇ 'ਚ ਹੀ ਮੁੰਡੇ ਦਾ ਪਾਰਾ ਹਾਈ ਹੋ ਗਿਆ ਤੇ ਫਿਰ ਉਸਨੇ ਆਪਣੀ ਗੱਡੀ ਚੋਂ ਪਿਸਤੌਲ ਕੱਢ ਕੇ ਠਾਠਾ ਕਰਵਾ ਦਿੱਤੀ, ਪਰ ਅੱਗਿਓਂ ਵਕੀਲ ਵੀ ਦਲੇਰ ਨਿਕਲੇ। ਨੌਜਵਾਨ ਅਰਸ਼ਦੀਪ ਸਿੰਘ ਨੂੰ ਕਿਵੇਂ ਮੌਕੇ ਤੇ ਹੀ ਸਬਕ ਸਿਖਾਇਆ, ਉਹ ਸੁਣੋ ਵਕੀਲ ਲਖਵਿੰਦਰ ਸਿੰਘ ਹੋਰਾਂ ਦੇ ਜ਼ੁਬਾਨੀ।
ਅਸਲ ਦੇ ਵਿੱਚ ਮੇਰੇ ਦਫ਼ਤਰ ਦੇ ਸਾਹਮਣੇ ਇੱਕ ਰਸਤਾ ਜਾਂਦਾ ਜੋ ਪਿਛਲੀ ਚੈਂਬਰਾਂ ਦੇ ਵਿੱਚ ਜਾਂਦਾ ਹੈਗਾ, ਤਾਂ ਉੱਥੇ ਇੱਕ ਗੱਡੀ ਸਾਡੇ ਐਡਵੋਕੇਟ ਅਮਰਿੰਦਰ ਮਾਨ ਉਸ ਆਪਦੀ ਗੱਡੀ ਤੋਂ ਜਾ ਰਹੇ ਸੀਗੇ, ਤਾਂ ਸਾਹਮਣੇ ਇੱਕ ਗੱਡੀ ਟੋਇਟਾ ਲੀਵਾ ਦੀ ਗੱਡੀ, ਟੋਇਟਾ ਦੀ ਗੱਡੀ, ਲੀਵਾ ਗੱਡੀ ਖੜੀ ਸੀ। ਉਹਦੇ ਵਿੱਚ ਉਹ ਪਾਰਕਿੰਗ ਦੇ ਵਿੱਚ ਗਲਤ ਖੜੀ ਸੀ, ਕਿਉਂਕਿ ਉਹ ਰਸਤੇ ਨੂੰ ਬਲੌਕ ਕੀਤਾ ਹੋਇਆ ਸੀ। ਉਸ ਰਸਤੇ ਤੋਂ ਲੰਘਣ ਦੇ ਵਾਸਤੇ ਸਾਡੇ ਐਡਵੋਕੇਟ ਨੇ ਅਮਰਿੰਦਰ ਮਾਨ ਨੇ ਉਹਨੂੰ ਹਾਰਨ ਵਜਾਇਆ ਜਾਂ ਉਹਨੂੰ ਕਿਹਾ, ਤਾਂ ਉਹਨਾਂ ਦੇ ਵਿੱਚ ਕੋਈ ਤੂੰ ਤੜਾਕ ਤੂੰ ਤੂੰ ਐਵੇਂ ਹੋ ਗਈ ਉੱਥੇ। ਤਾਂ ਉਸ ਗੱਲ ਨੂੰ ਲੈ ਕੇ ਸਾਰਾ ਇਹ ਜਿਹੜਾ ਮਸਲਾ ਸੀ ਗੋਲੀ ਤੱਕ ਆ ਪਹੁੰਚਿਆ। ਉਹਨਾਂ ਕੋਲੇ ਜਿਹੜੇ ਜਿਨ੍ਹਾਂ ਨੇ ਗੋਲੀ ਚਲਾਈ ਆ, ਉਹਨਾਂ ਕੋਲ ਪਿਸਟਲ 445 ਬੋਰ ਦਾ ਪਿਸਟਲ ਸੀਗਾ, ਬੜਾ ਖਤਰਨਾਕ ਪਿਸਟਲ ਸੀ। ਸਿੱਧਾ ਉਹ ਜੇਕਰ ਅਸੀਂ ਉਹਨੂੰ ਦਬੋਚਦੇ ਨਾ ਜਾਂ ਅਸੀਂ ਜਿੰਨੇ ਉੱਥੇ ਭੀੜ ਸੀਗੀ ਜਾਂ ਐਡਵੋਕੇਟ ਸੀਗੇ, ਜਿੰਨੇ ਸਾਡੇ ਕਲਰਕ ਸੀਗੇ, ਜੇ ਉਹਨਾਂ ਨੂੰ ਨਾ ਫੜਦੇ ਤਾਂ ਹੋ ਸਕਦਾ ਇਹ ਬਹੁਤ ਵੱਡਾ ਹਾਦਸਾ ਹੋ ਜਾਂਦਾ, ਕਿਸੇ ਨੂੰ ਕਿਸੇ ਦੀ ਜਾਨ ਵੀ ਜਾ ਸਕਦੀ ਸੀ। ਤਾਂ ਇਹ ਗੋਲੀ ਹੈ ਜਿਹੜੀ ਉਹਨੂੰ ਆਪਦੀ ਜਿਹੜੀ ਉਹਦੀ ਆਪਦੀ ਗੱਡੀ ਸੀ, ਗੱਡੀ ਦੇ ਵਿੱਚ ਹੀ ਗੋਲੀ ਚੱਲ ਗਈ, ਜਿਹੜੀ ਸੀਟ ਦੇ ਵਿੱਚ ਹੁੰਦੀ ਹੋਈ ਜ਼ਮੀਨੀ ਫਾਇਰ ਬਣ ਗਿਆ ਇਹ।
ਇਹਦੇ ਵਿੱਚ ਇੱਕ ਸਾਨੂੰ ਜ਼ਿਲ੍ਹਾ ਕਚਹਿਰੀ ਤੋਂ ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਫਾਇਰ ਇੰਸੀਡੈਂਟ ਹੋਇਆ। ਉੱਥੇ ਅਸੀਂ ਮੌਕੇ ਤੇ ਪਹੁੰਚ ਕੇ ਜਿਹੜਾ ਫਾਇਰ ਕਰਨ ਵਾਲੇ ਵਿਅਕਤੀ ਨੂੰ ਅਸੀਂ ਰਾਉਂਡ ਅਪ ਕਰ ਲਿਆ ਸੀ। ਪੂਰਾ ਮਾਮਲਾ ਇਹ ਹੈਗਾ ਸੀ ਕਿ ਉੱਥੇ ਕੋਈ ਅਮਰਿੰਦਰ ਸਿੰਘ ਵਕੀਲ ਹੈਗੇ ਆ, ਉਹਨਾਂ ਦੇ ਕੋਈ ਸਿਵਲ ਦੇ ਵਿਅਕਤੀ ਹੈਗਾ ਸੀ ਕਿ ਇੱਕ ਅਰਸ਼ਦੀਪ ਸਿੰਘ ਬਰਨਾਲਾ ਦੇ ਰਹਿਣ ਵਾਲੇ, ਉਹਨਾਂ ਦੇ ਕਾਰ ਪਾਰਕਿੰਗ ਨੂੰ ਲੈ ਕੇ ਤਕਰਾਰ ਹੋਇਆ ਸੀ, ਜਿੱਥੇ ਉਹ ਜਿਹੜਾ ਫਾਇਰ ਇੰਸੀਡੈਂਟ ਹੋ ਚੁੱਕਾ ਸੀਗਾ। ਉਹਨੂੰ ਮੌਕੇ ਤੋਂ ਆਦਮੀ ਨੂੰ ਡਿਟੇਨ ਕਰ ਲਿਆ ਗਿਆ, ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਰ, ਵੈਪਨ ਵੀ ਕਬਜ਼ੇ 'ਚ ਲੈ ਲਿਆ ਤੁਸੀਂ?
ਹਾਂਜੀ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਨੌਜਵਾਨ ਨੂੰ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ ਗਿਆ। ਗੱਡੀ ਅਤੇ ਪਿਸਟਲ ਨੂੰ ਕਬਜ਼ੇ ਵਿੱਚ ਲੈ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।